ਅਜਨਾਲਾ ਦੇ ਵਿੱਚ ਕੌਮਾਂਤਰੀ ਭਾਰਤ ਪਾਕ ਸਰਹੱਦ ਦੇ ਨੇੜੇ ਪਿੰਡ ਬਲੜਵਾਲ, ਪਿੰਡ ਆਬਾਦੀ ਹਰਨਾਮ ਸਿੰਘ ਅਤੇ ਪਿੰਡ ਦੀਨੇਵਾਲੀ ਵਿਖੇ ਯੁੱਧ ਨਸ਼ੇ ਵਿਰੁੱਧ ਤਹਿਤ ਨਸ਼ਾ ਮੁਕਤੀ ਯਾਤਰਾ ਤਹਿਤ ਕਰਵਾਈਆਂ ਗਈਆਂ ਪ੍ਰਭਾਵਸ਼ਾਲੀ ਜਾਗਰੂਕ ਰੈਲੀਆਂ ਨੂੰ ਸੰਬੋਧਨ ਕਰਦਿਆਂ ਪ੍ਰਵਾਸੀ ਭਾਰਤੀ ਮਾਮਲਿਆਂ ਦੇ ਮੰਤਰੀ ਪੰਜਾਬ ਸਰਦਾਰ Kuldeep Singh Dhaliwal ਨੇ ਨਸ਼ਾ ਮੁਕਤੀ ਅਭਿਆਨ ਨਸ਼ਾ ਮੁਕਤ ਪੰਜਾਬ ਬਣੇਗਾ ਦੇਸ਼ ਦੀ ਪਲੇਠੀ ਸ਼ਾਨ ਨਾਰਾ ਦਿੰਦਿਆਂ ਹੋਇਆ ਕਿਹਾ ਕਿ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਪ੍ਰਚੰਡ ਰੂਪ ਵਿੱਚ ਛੇੜੇ ਗਏ ਯੁੱਧ ਨਸ਼ੇ ਵਿਰੁੱਧ ਅੱਗੇ ਨਸ਼ਾ ਤਸਕਰਾਂ ਨੂੰ ਆਪਣੇ ਗੋਡੇ ਟੇਕਣੇ ਹੀ ਪੈਣਗੇ।
ਅੱਜ ਅਸੀਂ ਬਲੜਵਾਲ ਆਬਾਦੀ ਹਰਨਾਮ ਸਿੰਘ ਦੇ ਜਿਹੜੇ ਸਾਡੇ ਨਿਵਾਸੀ ਆ, ਉਹਨਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ 1 ਮਾਰਚ ਤੋਂ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ। ਹੁਣ ਜਿਹੜਾ ਅਸੀਂ ਉਹਦੀ ਨਸ਼ਾ ਮੁਕਤੀ ਯਾਤਰਾ ਜਿਹੜੀ ਆ ਉਹ ਸ਼ੁਰੂ ਕੀਤੀ ਹੈ। ਉਹਦੇ ਤਹਿਤ ਅਸੀਂ ਇਸ ਪਿੰਡ ਦੇ ਵਿੱਚ ਅੱਜ ਉਹ ਸਹੁੰ ਜਿਹੜੀ ਕਰਾਈ ਹੈ। ਪਹਿਲਾਂ ਮਤਲਬ ਜਿਹੜਾ ਦੀਨੇਵਾਲੀ ਕਰਾ ਕੇ ਆਏ, ਹੁਣ ਅੱਗੇ ਬਰਲਾਸ ਪਿੰਡ ਦੇ ਵਿੱਚ ਚੱਲੇ। ਹਰ ਪਿੰਡ ਦੇ ਵਿੱਚ ਜਾਣਾ, ਪੰਜਾਬ ਦੇ 13,000 ਪਿੰਡਾਂ ਵਿੱਚ ਜਾਵਾਂਗੇ। ਸਾਡੇ ਹਲਕੇ ਦੇ 182 ਪਿੰਡ ਆ, 182 ਦੇ 82 ਪਿੰਡਾਂ ਵਿੱਚ ਜਾਵਾਂਗੇ। ਇਹ ਨਸ਼ੇ ਨੂੰ ਖਤਮ ਕਰਨਾ ਜਿਹੜਾ ਬਹੁਤ ਜ਼ਰੂਰੀ ਹੈ। ਨਸ਼ਾ ਜਿਹੜਾ ਨੌਜਵਾਨਾਂ ਨੂੰ ਜਿਹੜਾ ਕਿਰਾਏ ਪਾਉਂਦਾ, ਉਹਨਾਂ ਦੀ ਸਿਹਤ ਖਰਾਬ ਕਰਦਾ। ਸੋ ਜਿਹੜੀ ਅਸੀਂ ਮੁਹਿੰਮ ਛੇੜੀ, ਇਹਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਤੇ ਮੈਨੂੰ ਪੂਰੀ ਆਸ ਹੈ ਕਿ ਅਸੀਂ ਜਲਦੀ ਜਿਹੜਾ ਇਸ ਜਿਹੜਾ ਨਸ਼ਾ ਇਹਦੇ ਤੇ ਕੰਟਰੋਲ ਕਰ ਲਾਂਗੇ।
ਸਰ, ਸਰਹੱਦ ਦੇ ਬਿਲਕੁਲ ਨੇੜੇ ਆ, ਅਕਸਰ ਹੀ ਇਸ ਏਰੀਆ ਵਿੱਚ ਡਰੋਨ ਨਜ਼ਰ ਆਉਂਦੇ ਆ ਤੇ ਆਪ ਸਰਕਾਰ ਵੱਲੋਂ ਜਿਹੜਾ ਵੱਡਾ ਫੈਸਲਾ ਗਿਆ ਐਂਟੀ ਡਰੋਨ ਸਿਸਟਮ ਬਣਾਇਆ ਜਾ ਰਿਹਾ।
ਅਸੀਂ ਮਤਲਬ ਜਿਹੜਾ 9 ਐਂਟੀ ਡਰੋਨ ਸਿਸਟਮ ਜਿਹੜੇ ਲਾ ਰਹੇ, ਉਹ ਕਰੀਬ ਮੇਰਾ ਖਿਆਲ ਹੈ ਅੰਦਾਜ਼ਾ 52 ਕਰੋੜ ਦੇ ਆ ਸ਼ਾਇਦ। ਉਹ ਜਿੱਦਣ ਲੱਗੇ, ਅਸੀਂ ਜਲਦੀ ਲਾ ਰਹੇ ਉਹਨਾਂ ਨੂੰ, ਜਿੱਦਣ ਉਹ ਲੱਗੇ ਉਦਣ ਅਸੀਂ ਕੋਈ ਵੀ ਡਰੋਨ ਜਿਹੜਾ ਪਾਕਿਸਤਾਨ ਤੋਂ ਇੱਧਰ ਜਿਹੜਾ ਐਂਟਰ ਨਹੀਂ ਹੋਣ ਦਿੱਤਾ, ਨਹੀਂ ਹੋਣ ਦਿਆਂਗੇ। ਹੁਣ ਸਾਡੀ ਪ੍ਰੋਬਲਮ ਹੈ ਕਿ ਡਰੋਨ ਆਉਂਦਾ, ਉਹ ਡਰੱਗ ਵਗੈਰਾ ਸੁੱਟ ਜਾਂਦੇ ਆ, ਕਈ ਕੁਝ ਕਰਦੇ ਆ। ਡਰੋਨਾਂ ਨੂੰ ਡੱਕਣਾ ਸਾਡਾ ਸਭ ਤੋਂ ਵੱਡਾ ਚੈਲੰਜ ਆ। ਉਹ ਚੈਲੰਜ ਜਿਹੜਾ ਸਾਡਾ ਉਹ ਬਿਲਕੁਲ ਜਲਦੀ ਪੂਰਾ ਹੋਣ ਜਾ ਰਿਹਾ। ਜਿੱਦਣ ਡਰੋਨ ਸਿਸਟਮ ਲੱਗ ਗਿਆ, ਉਦਣ ਅਸੀਂ ਇਸ ਏਰੀਆ ਦੇ